ਆਮ ਪਬਲਿਕ ਨੂੰ ਬੇਨਤੀ ਆ ਕਿ ਤੁਹਾਡਾ ਪੁਲ ਜਿਹੜਾ ਲਾਂਘਾ, ਤੁਸੀਂ ਵੇਖ ਸਕਦੇ ਹੋ ਕਿ ਲਾਂਘਾ ਖੁੱਲਿਆ ਹੋਇਆ, ਲੋਕ ਉੱਤੋਂ ਦੀ ਪੁਲ ਤੇ ਜਾ ਰਹੇ ਨੇ। ਪੁਲ ਦੇ ਉੱਪਰ ਦੀ ਜਾਣ ਨਾਲ ਲੋਕਾਂ ਦਾ ਜਿਹੜਾ ਦੂਰ ਦਾ ਪੈਂਡਾ ਸੀ, ਜਿਹੜੀ ਖੱਜਲ ਖੁਆਰੀ ਆ, ਉਹ ਖਤਮ ਹੁੰਦੀ ਨਜ਼ਰ ਆ ਗਈ ਔਰ ਅੱਜ ਬਹੁਤ ਖੁਸ਼ ਨੇ ਲੋਕ ਕਿ ਚੱਲ ਰਹੇ ਨੇ। ਬਹੁਤ ਸਾਰੀ ਪਬਲਿਕ ਜਿਹੜੀ ਆ ਇਸ ਵੇਹ ਦੇ ਉੱਤੋਂ ਚੱਲ ਰਹੀ ਆ। ਆ ਤੁਸੀਂ ਸਕੂਟਰ, ਮੋਟਰਸਾਈਕਲ, ਗੱਡੀਆਂ ਵੇਖ ਸਕਦੇ ਹੋ, ਛੋਟੇ ਵਹੀਕਲ ਸਾਰੇ ਹੀ ਇੱਥੋਂ ਦੀ ਜਾ ਰਹੇ ਨੇ। ਸਵੇਰੇ ਸ- ਅੱਜ ਤੋਂ ਲੈ ਕੇ ਕੱਲ ਸਵੇਰ ਨੂੰ, ਕੱਲ ਸਵੇਰ ਵੇਲੇ ਸੁਣਨ ਵਿੱਚ ਆਇਆ ਕਿ ਇੰਜੀਨੀਅਰ, ਠੇਕੇਦਾਰ ਔਰ ਜਿਹੜੇ ਪੁਲ ਦਾ ਕੰਮ ਕਰ ਰਹੇ ਵਰਕਰ, ਉਹਨਾਂ ਵੱਲੋਂ ਸੁਖਮਨੀ ਸਾਹਿਬ ਦਾ ਅਖੰਡ ਪਾਠ ਅਤੇ ਜੋ ਚਾਹ ਦੇ ਲੰਗਰ ਹੈ ਉਹ ਵੀ ਲਗਾਏ ਜਾਣਗੇ। ਔਰ ਲੋਕਾਂ ਨੂੰ ਇੱਕ ਬੇਨਤੀ ਕਰ ਦਈਏ ਕਿ ਪੁਲ ਸਰਕਾਰ ਨੇ ਆਪਣੇ ਡੰਡ ਵੇਦ ਜਾਂ ਮਹੂਰਤ ਦੇ ਨਾਲ ਕਿਵੇਂ ਖੋਲਣਾ, ਕਿਵੇਂ ਨਹੀਂ ਖੋਲਣਾ, ਉਹ ਬਾਅਦ ਦੀਆਂ ਗੱਲਾਂ ਹੈ। ਲੇਕਿਨ ਠੇਕੇਦਾਰ ਵੱਲੋਂ ਇਹ ਦੱਸਿਆ ਗਿਆ ਕਿ ਪੁਲ ਜਿਹੜਾ ਉਹ ਪੂਰਾ ਕੰਪਲੀਟ ਹੋ ਗਿਆ ਔਰ ਸਾਡੇ ਵੱਲੋਂ ਇਸ ਦਾ ਕੰਮ ਔਰ ਪੌੜੀ।